ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੇ ਧਰੇ। ਜੇਕਰ ਤੂੰ ਉਸ ਨੂੰ ਆਪਣਾ ਪਤੀ ਅਨੁਭਵ ਕਰਦੀ ਹੈ ਤਾਂ ਆਪਣੀ ਦੇਹ ਤੇ ਆਤਮਾ ਉਹਦੇ ਅੱਗੇ ਰੱਖ ਦੇ। ਸੁਹਾਗਣੀ ਕਰਮ ਕਮਾਵਦੀਆਂ ਸੇਈ ਕਰਮ ਕਰੇ। ਤੂੰ ਉਹ ਕੰਮ ਕਰ ਜਿਹੜੇ ਕੰਮ ਪਤੀ ਬਰਤਾ ਪਤਨੀਆਂ ਕਰਦੀਆਂ ਹਨ। ਸਹਿਜੇ ਸਾਜ ਮਿਲਾਵੜਾ ਸਾਚ ਵਡਿਆਈ ਦੇ। ਸਬਰ ਸਿਦਕ ਦੁਆਰਾ ਤੇਰਾ ਸਤਪੁਰਖ ਵਾਹਿਗੁਰੂ ਨਾਲ ਮਿਲਾਪ ਹੋ ਜਾਵੇਗਾ, ਜੋ ਤੈਨੂੰ ਸੱਚੀ ਮਾਨ ਮਹੱਤਤਾ ਬਖਸ਼ ਦੇਵੇਗਾ। ਭਾਈ ਰੇ, ਗੁਰ ਬਿਨ ਭਗਤ ਨਾ ਹੋਏ। ਹੇ ਭਰਾ, ਗੁਰਾਂ ਤੋਂ ਬਿਨਾਂ ਵਾਹਿਗੁਰੂ ਦੀ ਪ੍ਰੇਮਮਈ ਸੇਵਾ ਨਹੀਂ ਹੁੰਦੀ। ਬਿਨ ਗੁਰ ਭਗਤ ਨਾ ਪਾਈਏ, ਜੇ ਲੋਚੇ ਸਭ ਕੋਇ ਰਹਾਉ। ਗੁਰਾਂ ਦੇ ਬਗੈਰ ਸਾਹਿਬਾਂ ਦਾ ਸਿਮਰਨ ਨਹੀਂ ਮਿਲ ਸਕਦਾ। ਭਾਵੇਂ ਸਾਰੇ ਜਾਣੇ ਇਸ ਦੀ ਤਾਂਘ ਪਏ ਕਰਨ, ਵਾਹਿਗੁਰੂ ਕਿਰਪਾ ਕਰਨ। ਕੋਈ ਵੀ ਬੰਦਾ ਮਾੜਾ ਨਹੀਂ ਬਣਨਾ ਚਾਹੁੰਦਾ, ਮਾੜਾ ਨਹੀਂ ਸੋਚਣਾ ਚਾਹੁੰਦਾ, ਪਰ ਫਿਰ ਵੀ ਇੱਕ ਹੁਕਮ ਦੇ ਅਧੀਨ ਸਭ ਚੱਲ ਰਿਹਾ ਹੈ। ਇਹ ਉਸ ਦੀ ਕਿਰਪਾ ਤੋਂ ਬਗੈਰ ਗੁਣ ਪ੍ਰਾਪਤ ਨਹੀਂ ਹੋ ਸਕਦੇ। ਲੱਖ 84 ਫੇਰ ਪਿਆ ਕਾਮਨ ਦੂਜੇ ਪਾਏ। ਹੋਰਾਂ ਦੀ ਪ੍ਰੀਤ ਦੇ ਕਾਰਨ ਇਹ ਆਤਮਾ, ਇਹ ਵਹੁਟੀ 84 ਲੱਖ ਜੂਨੀਆਂ ਦੇ ਗੇੜੇ ਅੰਦਰ ਚੱਕਰ ਕੱਟਦੀ ਹੈ। ਬਿਨ ਗੁਰ ਨੀਂਦ ਨਾ ਆਵੀ, ਦੁਖੀ ਰੈਣ ਵਿਹਾਏ। ਗੁਰਾਂ ਦੇ ਬਾਝੋਂ ਉਸ ਨੂੰ ਨੀਂਦਰ ਨਹੀਂ ਪੈਂਦੀ ਅਤੇ ਉਹ ਆਪਣੀ ਰਾਤ ਤਕਲੀਫ ਵਿੱਚ ਗੁਜ਼ਾਰਦੀ ਹੈ। ਬਿਨ ਸਬਦੇ ਪਿਰ ਨਾ ਪਾਈਐ, ਬਿਰਥਾ ਜਨਮ ਗਵਾਏ। ਗੁਰ ਸ਼ਬਦ ਦੇ ਬਗੈਰ ਪ੍ਰੀਤਮ ਪ੍ਰਾਪਤ ਨਹੀਂ ਹੁੰਦਾ, ਉਹ ਆਪਣਾ ਜੀਵਨ ਵਿਅਰਥ ਗਵਾ ਲੈਂਦੀ ਹੈ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੇ ਨਾਲ। ਹੰਕਾਰ ਤੇ ਖੁਦੀ ਕਰਦੀ ਹੋਈ ਉਹ ਦੌਲਤ ਤੇ ਜਾਇਦਾਦ ਜਮ੍ਹਾਂ ਕਰਨ ਵਿੱਚ ਲੱਗੀ ਰਹਿੰਦੀ ਹੈ, ਕਮਾਉਣ ਵਿੱਚ ਲੱਗੇ ਰਹਿੰਦੇ ਹਾਂ, ਇਸ ਤਰ੍ਹਾਂ ਚੱਲੇਗਾ, ਇਸ ਤਰ੍ਹਾਂ ਨਹੀਂ ਚੱਲੇਗਾ, ਪਰ ਇਹ ਦੌਲਤ ਉਸਦੇ ਸਾਥ ਨਹੀਂ ਜਾਣੀ। ਅੰਧੀ ਨਾਮ ਨ ਚੇਤੀ, ਸਭ ਬਾਧੀ ਜਮਕਾਲ।
ਅੰਨ੍ਹੀ ਆਤਮਾ ਇਹ ਆਦਤ ਬਣਨ ਹੀ ਨਹੀਂ ਦਿੰਦੀ। ਇਹ ਮਨ ਚਤੁਰਾਈਆਂ ਕਰਦਾ ਹੋਇਆ ਇਹ ਆਦਤ ਸਾਨੂੰ ਬਣਨ ਹੀ ਨਹੀਂ ਦਿੰਦਾ, ਕਿਉਂਕਿ ਆਪਾਂ ਨੂੰ ਇੰਜ ਲੱਗਦਾ ਹੈ ਕਿ ਹੋਰਾਂ ਨੇ ਤੁਰ ਜਾਣਾ ਹੈ, ਅਸੀਂ ਕੁਝ ਸਮਾਂ ਸ਼ਾਇਦ ਜ਼ਿਆਦਾ ਕੱਢਾਂਗੇ, ਸਾਡੀ ਵਾਰੀ ਅਜੇ ਨਹੀਂ। ਇਸ ਤਰ੍ਹਾਂ ਅੰਨ੍ਹੀ ਆਤਮਾ ਨਾਮ ਦਾ ਚਿੰਤਨ ਨਹੀਂ ਕਰਦੀ। ਹਰ ਕੋਈ ਮੌਤ ਦੇ ਦੂਤ ਨੇ ਬੰਨ੍ਹਿਆ ਹੋਇਆ ਹੈ। ਸਤਿਗੁਰ ਮਿਲੀਏ ਧਨ ਪਾਇਆ, ਹਰ ਨਾਮਾ ਹਿਰਦੇ ਸਮਾਲ। ਸੱਚੇ ਗੁਰਾਂ ਨੂੰ ਭੇਟਣ ਦੁਆਰਾ ਉਸ ਦੇ ਨਾਮ ਦੀ ਦੌਲਤ ਪ੍ਰਾਪਤ ਹੁੰਦੀ ਹੈ ਅਤੇ ਇਨਸਾਨ ਆਪਣੇ ਦਿਲ ਅੰਦਰ ਵਾਹਿਗੁਰੂ ਦੇ ਨਾਮ ਦਾ ਚਿੰਤਨ ਕਰਦਾ ਹੈ। ਨਾਮ ਰਤੇ ਸੇ ਨਿਰਮਲੇ, ਗੁਰ ਕੇ ਸਹਿਜ ਸੁਭਾਏ। ਜਿਹੜੇ ਹਰੀ ਨਾਮ ਨਾਲ ਰੰਗੇ ਜਾਂਦੇ ਹਨ, ਉਹ ਬੇਦਾਗ ਹਨ। ਗੁਰਾਂ ਦੀ ਕਿਰਪਾ ਦੁਆਰਾ ਉਹ ਬ੍ਰਹਮ ਗਿਆਨ ਉਸ ਦੇ ਨਾਲ ਸ਼ਿੰਗਾਰੇ ਹੋਏ ਹਨ। ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਏ। ਉਹਨਾਂ ਦੀ ਆਤਮਾ ਤੇ ਦੇਹ ਪ੍ਰਭੂ ਦੀ ਪ੍ਰੀਤ ਨਾਲ ਰੰਗੇ ਹੋਏ ਹਨ ਅਤੇ ਉਹਨਾਂ ਦੀ ਜੀਭਾ ਨਾਮ ਅੰਮ੍ਰਿਤ ਨੂੰ ਮਾਣਦੀ ਹੈ। ਨਾਨਕ ਰੰਗ ਨਾ ਉਤਰੇ ਜੋ ਹਰ ਧੁਰ ਛੋਡਿਆ ਲਾਏ। ਨਾਨਕ, ਪ੍ਰੇਮ ਦੀ ਰੰਗਤ ਜਿਹੜੀ ਵਾਹਿਗੁਰੂ ਨੇ ਐਨ ਆਰੰਭ ਤੋਂ ਹੀ ਚੜ੍ਹਾ ਛੱਡੀ ਹੈ, ਉਹ ਲਹਿੰਦੀ ਨਹੀਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।